ਗਿਣਤੀ ਵਿੱਚ ਜਿਹੜੀਆਂ ਮਹਿਲਾਵਾਂ ਨੇ, ਬੀਬੀਆਂ ਭੈਣਾਂ ਨੇ, ਉਹ ਸ਼ੰਭੂ ਬਾਰਡਰ ਪਹੁੰਚ ਚੁੱਕੀਆਂ ਨੇ। ਸੋ ਤੁਹਾਨੂੰ ਦੱਸ ਦਿੰਦੇ ਆ ਕਿ ਜਿਸ ਤਰੀਕੇ ਦਾ ਐਲਾਨ ਜਿਹੜਾ ਜਥੇਬੰਦੀਆਂ ਵੱਲੋਂ ਕੀਤਾ ਗਿਆ ਸੀ, ਉਸ ਦੇ ਵਿੱਚ 8 ਤਰੀਕ ਨੂੰ ਮਹਿਲਾ ਦਿਵਸ ਮਨਾਉਣ ਦਾ ਜਿਹੜਾ ਐਲਾਨ ਕੀਤਾ ਗਿਆ ਸੀ, 10 ਤਰੀਕ ਨੂੰ ਰੇਲ ਰੋਕੋ ਅੰਦੋਲਨ ਦਾ ਐਲਾਨ ਕੀਤਾ ਗਿਆ ਸੀ ਤੇ ਉਸ ਦੇ ਤਹਿਤ ਅੱਜ ਵੱਡੀ ਗਿਣਤੀ ਵਿੱਚ ਮਹਿਲਾਵਾਂ ਤੁਸੀਂ ਦੇਖ ਸਕਦੇ ਹੋ ਸ਼ੰਭੂ ਬਾਰਡਰ ਪਹੁੰਚੀਆਂ ਨੇ। ਲੰਬਾ ਸਮਾਂ ਹੋ ਚੁੱਕਿਆ ਹੈ, 25 ਦਿਨ ਦੇ ਕਰੀਬ ਦਾ ਸਮਾਂ ਹੋ ਚੁੱਕਿਆ ਜਿਹੜਾ ਮੋਰਚਾ ਚੱਲ ਰਿਹਾ। 13 ਤਰੀਕ ਨੂੰ ਕਿਸਾਨ ਇੱਥੇ ਪਹੁੰਚੇ ਸੀਗੇ, ਸ਼ੰਭੂ ਬਾਰਡਰ ਦੇ ਉੱਤੇ ਮੋਰਚਾ ਲੱਗਿਆ ਸੀ ਤੇ ਅੱਜ 8 ਤਰੀਕ ਹੋ ਚੁੱਕੀ ਹੈ। ਅੱਜ ਮਹਿਲਾ ਦਿਵਸ ਹੈ, ਗੱਲਬਾਤ ਕਰਦੇ ਹਾਂ। ਬੀਬੀ ਜੀ, ਕਿੱਥੋਂ ਆਏ ਹੋ?
ਮੈਂ ਰਣਜੀਤ ਕੌਰ ਕਲਾ, ਤਰਨਤਾਰਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਜਿਹੜੀ ਆਗੂ ਹਾਂ, ਇਸਤਰੀ ਵਿੰਗ ਦੀ ਆਗੂ।
ਤੇ ਅੱਜ ਸ਼ੰਭੂ ਬਾਰਡਰ ਪਹੁੰਚੇ ਹੋ, ਮਹਿਲਾ ਦਿਵਸ ਅੱਜ ਮਨਾਇਆ ਜਾ ਰਿਹਾ ਹੈ, ਕੀ ਕਹੋਗੇ?
ਅਸੀਂ ਅੱਜ ਜਿਹੜਾ ਕੌਮਾਂਤਰੀ ਪੱਧਰ ਤੇ ਜਿਹੜਾ ਮਹਿਲਾ ਦਿਵਸ ਮਨਾਇਆ ਜਾ ਰਿਹਾ ਹੈ, ਉਹਦੇ ਵਿੱਚ ਅਸੀਂ ਆਪਣੇ ਕਿਸਾਨਾਂ ਵੀਰਾਂ ਦੇ ਨਾਲ ਜਿਹੜਾ ਆ ਬਾਰਡਰਾਂ ਦੇ ਉੱਤੇ, ਖਨੌਰੀ ਬਾਰਡਰ ਤੇ ਤੇ ਸ਼ੰਭੂ ਬਾਰਡਰ ਦੇ ਉੱਤੇ ਜਿਹੜਾ ਮਹਿਲਾ ਦਿਵਸ ਮਨਾਉਂਦੇ ਆ। ਅਸੀਂ ਮੋਦੀ ਸਰਕਾਰ ਨੂੰ ਇਹ ਸਾਡਾ ਸੁਨੇਹਾ ਹੈ ਕਿ ਜਿਹੜਾ ਤੁਸੀਂ ਜਿਹੜਾ ਮਹਿਲਾ ਦਿਵਸ ਮਨਾਉਂਦੇ ਆ, ਪਹਿਲਾਂ ਸਾਨੂੰ ਇਹ ਦੱਸੋ ਕਿ ਜਿਹੜੀਆਂ ਸਾਡੀਆਂ ਬੀਬੀਆਂ ਦੀਆਂ ਚੁੰਨੀਆਂ ਸੜਕਾਂ ਤੇ ਰੁਲਦੀਆਂ, ਭਾਈਆਂ ਦੀਆਂ ਪੱਗਾਂ ਸਾਡੀਆਂ ਸੜਕਾਂ ਤੇ ਰੁਲਦੀਆਂ, ਸਾਡੇ ਵੀਰ ਜਿਹੜੇ ਆਪਣੇ ਹੱਕ ਸੱਚ ਵਾਸਤੇ ਬੈਠੇ ਆ, ਉਹਨਾਂ ਦੀ ਕਿਤੇ ਸੁਣਵਾਈ ਨਹੀਂ ਹੈਗੀ। ਕਿਤੇ ਵੀ ਏ ਤੋਂ ਲੈ ਕੇ ਜ਼ੈਡ ਤੱਕ ਬੀਬੀਆਂ ਦੀ ਰਿਸਪੈਕਟ ਨਹੀਂ ਹੈਗੀ। ਆਪਾਂ ਰਿਸਪੈਕਟ ਡੇ ਕਹਿੰਦੇ ਆ। ਇੱਥੇ ਅਸੀਂ ਇਹ ਕਹਿਣਾ ਚਾਹੁੰਦੇ ਕਿ ਜਿਹੜੀਆਂ ਖਿਡਾਰਨ ਮਹਿਲਾਵਾਂ, ਉਹਨਾਂ ਨੂੰ ਇਨਸਾਫ ਮਿਲ ਗਿਆ, ਜਿਹੜੀਆਂ ਮਨੀਪੁਰ ਵਿੱਚ ਬੀਬੀਆਂ ਜਿਹੜੀਆਂ ਨੰਗਲ ਅਵਸਥਾ ਦੇ ਵਿੱਚ ਦੌੜਾਈਆਂ ਗਈਆਂ, ਉਹਨਾਂ ਨੂੰ ਇਨਸਾਫ ਮਿਲ ਗਿਆ। ਇੱਥੇ ਇਨਸਾਫ ਨਾਂ ਦੀ ਕੋਈ ਚੀਜ਼ ਨਹੀਂ ਹੈਗੀ ਤੇ ਅਸੀਂ ਚਾਹੁੰਦੇ ਆ ਕਿ ਇਹ ਜਿਹੜੇ ਸ਼ੋਸ਼ੇ ਆ ਛੱਡਣੇ ਬੰਦ ਕਰਦੇ। ਅਸੀਂ ਮਹਿਲਾ ਦਿਵਸ ਉਹਨਾਂ ਦੇ ਮਨਾਉਂਦੇ ਆ। ਸਾਡੀਆਂ ਅਸੀਂ ਮਾਤਾ ਗੁਜਰ ਕੌਰ ਦੀਆਂ ਵਾਰਸਾਂ ਆ, ਅਸੀਂ ਮਾਤਾ ਭਾਗੋ ਦੀਆਂ ਵਾਰਸਾਂ। ਸਿੱਖ ਇਤਿਹਾਸ ਫੋਲ ਕੇ ਵੇਖ ਲਓ, ਅਸੀਂ ਉਹਨਾਂ ਦਾ ਮਹਿਲਾ ਦਿਵਸ ਮਨਾਉਂਦੇ ਆ ਕਿ ਜਿਹੜੀਆਂ ਸਾਡੀਆਂ ਇਤਿਹਾਸ, ਸਿੱਖ ਇਤਿਹਾਸ ਨਾਲ ਸਾਡੇ ਜਿਹੜੀਆਂ ਰਗਾਂ ਦੇ ਵਿੱਚ ਆ ਖੂਨ ਆ ਸਾਡਾ ਉਹਨਾਂ ਦਾ, ਅਸੀਂ ਉਹਨਾਂ ਦੇ ਦਿਹਾੜੇ ਮਨਾਉਂਦੇ ਆ। ਇਹ ਰਾਸ਼ਟਰ ਪੱਧਰ, ਕੌਮਾਂਤਰੀ ਪੱਧਰ ਤੇ ਜਿਹੜਾ ਅੱਜ ਦਿਹਾੜਾ ਮਨਾਉਂਦੇ ਆ, ਇੱਕ ਸਾਡੀ ਇਹ ਮੂੰਹ ਧੋਤੀ ਚਪੇੜ ਆ ਮੋਦੀ ਸਰਕਾਰ ਤੇ ਕਿ ਸਾਡੀਆਂ ਬੀਬੀਆਂ ਜਿਹੜੀਆਂ ਸੜਕਾਂ ਤੇ ਬੈਠੀਆਂ ਆ ਤੇ ਇਹ ਕਿੱਥੇ ਕਹਿ ਰਿਹਾ ਕਿ ਮੈਂ ਆਪਣੀਆਂ ਬੀਬੀਆਂ ਦਾ ਰਿਸਪੈਕਟ ਡੇ ਮਨਾਉਂਦੇ।
ਲੰਬਾ ਸਮਾਂ ਹੋ ਚੁੱਕਿਆ ਹੈ, 2020 ਚ ਵੀ ਧਰਨਾ ਪ੍ਰਦਰਸ਼ਨ ਕੀਤਾ ਗਿਆ ਸੀ, ਮੋਰਚਾ ਲੱਗਿਆ ਸੀ ਦਿੱਲੀ ਦੇ ਵਿੱਚ, ਹੁਣ ਸ਼ੰਭੂ ਬਾਰਡਰ ਪਹੁੰਚੇ ਹੋਏ ਹੋ, ਇੰਨਾ ਲੰਬਾ ਸਮਾਂ ਹੋ ਚੁੱਕਿਆ, ਕੀ ਲੱਗਦਾ ਕਿਉਂ ਕੇਂਦਰ ਸਰਕਾਰ ਜਿਹੜੇ ਹੱਕ ਨਹੀਂ ਦੇ ਰਹੀ ਤੁਹਾਨੂੰ?
ਵੇਖੋ ਜੀ, ਕੇਂਦਰ ਸਰਕਾਰ ਜਿਹੜੀ, ਇਹਨਾਂ ਦੇ ਸਰਕਾਰਾਂ ਦੇ ਜਿਹੜੇ ਸ਼ੋਸ਼ੇਬਾਜ਼ੇ ਆ, ਇਹਨਾਂ ਨੇ ਵੀ ਪਹਿਲਾਂ ਵੀ ਸਾਨੂੰ 1 ਸਾਲ 13 ਮਹੀਨੇ ਜਿਹੜਾ ਆ ਉੱਥੇ ਬਿਠਾ ਛੱਡਿਆ ਸੀ। ਉਦੋਂ ਵੀ ਇਹਨਾਂ ਨੇ ਸਾਡੀਆਂ ਜਿਹੜੀਆਂ ਮੰਗੀਆਂ ਮੰਗਾਂ ਸੀ, ਉਹ ਜਿਹੜੀਆਂ ਉਹ ਸਾਡੀਆਂ ਰਹਿਣ ਤੀਆਂ। ਉਹਨਾਂ ਅਸੀਂ ਪੁਰਾਣੀਆਂ ਮੰਗਾਂ ਲੈ ਕੇ ਜਿਹੜੇ ਆ ਉਹ ਆਪਣਾ ਜਿਹੜਾ ਆ ਅੰਦੋਲਨ ਜਿਹੜਾ ਆ 2 ਪੁਆਇੰਟ ਜਿਹੜਾ ਆ ਉਹ ਅਸੀਂ ਸ਼ੁਰੂ ਕੀਤਾ ਆ। ਅਸੀਂ ਚਾਹੁੰਦੇ ਆ ਕਿ ਸਮਾਂ ਰਹਿੰਦਿਆਂ ਜਿਹੜਾ ਮੋਦੀ ਸਰਕਾਰ ਆ ਸਾਡੀਆਂ ਕਿਸਾਨਾਂ ਵੀਰਾਂ ਭਰਾਵਾਂ ਦੀਆਂ ਜਿਹੜੀਆਂ ਮੰਗਾਂ ਆ ਉਹ ਮੰਨ ਲੈਣ, ਨਹੀਂ ਤਾਂ ਆਉਣ ਵਾਲੇ ਸਮੇਂ ਵਿੱਚ ਚਾਹੇ ਸੰਘਰਸ਼ ਸਾਲ ਇੱਕ ਚੱਲ ਜੇ, ਚਾਹੇ 2 ਸਾਲ ਚੱਲ ਜੇ, ਇਹ ਲੰਬਾ ਚੱਲੂਗਾ ਤੇ ਕਿਸਾਨ ਆਪਣੇ ਹੱਕ ਲਏ ਤੋਂ ਬਿਨਾਂ ਨਹੀਂ ਜਾਣਗੇ ਇੱਥੋਂ।
ਡਟੇ ਰਹੋਗੇ ਫਿਰ ਤੁਸੀਂ ਵੀ?
ਹਾਂਜੀ, ਡਟੇ ਰਵਾਂਗੇ, ਬਿਲਕੁਲ ਡਟੇ ਰਵਾਂਗੇ ਜੀ।
ਤੁਹਾਡਾ ਕੀ ਨਾਮ ਹੈ ਜੀ?
ਜੀ, ਮੈਂ ਸਰਬਜੀਤ ਕੌਰ ਚੱਕ ਰੇਖਾ। ਹਾਂਜੀ, ਤੇ ਮੈਂ ਮੋਦੀ ਸਰਕਾਰ ਨੂੰ ਸਵਾਲ ਪੁੱਛਣਾ ਚਾਹੁੰਦੀ ਆ। ਚਲੋ ਇੱਥੇ ਘਰ ਵਿੱਚ ਤੇ ਜੋ ਹੁੰਦਾ ਵਾ ਆ, ਇਹ ਓਹਲਾ ਪਰਦਾ ਹੁੰਦਾ ਵਾ ਨਾ, ਜੋ ਵੀ ਆਪਣੇ ਘਰ 'ਚ ਹੁੰਦਾ ਵਾ, ਤੇ ਜਿਹੜੀ ਸਪੇਨ ਤੋਂ ਆਈ ਮਹਿਲਾ ਦੇ ਨਾਲ ਜੋ ਵੀ ਦੁਰਵਿਵਹਾਰ ਹੋਇਆ ਵਾ, 7 ਜਣਿਆਂ ਨੇ ਗੈਂਗ ਰੇਪ ਕੀਤਾ ਵਾ, ਮੈਂ ਮੋਦੀ ਸਰਕਾਰ ਨੂੰ ਪੁੱਛਣਾ ਚਾਹੁੰਦੀ ਆ ਜਾਂ ਗੋਦੀ ਮੀਡੀਆ ਨੂੰ ਪੁੱਛਣਾ ਚਾਹੁੰਦੀ ਆ ਕਿ ਚੁੱਪ ਕਿਉਂ ਵਾ? ਕਿਉਂ ਨਹੀਂ ਉਸ ਬੀਬੀ ਦੀ ਸੁਣਵਾਈ ਹੋ ਰਹੀ? ਲੱਖ ਲਾਹਨਤ ਆ ਤੁਹਾਡੇ ਇਹੋ ਜਿਹੇ ਮਹਿਲਾ ਦਿਵਸ ਮਨਾਉਣ ਤੇ, ਜਿੱਥੇ ਮਹਿਲਾ ਆਪਣੇ ਦੇਸ਼ ਦੀ ਤੇ ਛੱਡੋ, ਇੱਕ ਬਾਹਰ ਤੋਂ ਆਈ ਹੋਈ ਪਰਾਈ ਔਰਤ ਹੀ ਸੁਰੱਖਿਅਤ ਨਹੀਂ ਆ। ਇੰਨਾ ਹੀ ਕਹੂੰਗੀ, ਮੇਰੇ ਹਿਸਾਬ ਨਾਲ ਇੰਨਾ ਹੀ ਬਹੁਤ ਆ। ਸਾਡੀ ਗੁਰਬਾਣੀ ਵਿੱਚ ਲੱਖ ਦੀ ਲਾਹਨਤ ਨੂੰ ਧ੍ਰਿਗ ਕਿਹਾ ਗਿਆ ਵਾ, ਤੇ ਧ੍ਰਿਗ ਆ ਇਹੋ ਜਿਹੀ ਸਰਕਾਰ ਤੇ, ਜਿੱਥੇ ਉਹਦੀਆਂ ਆਪਣੀਆਂ ਧੀਆਂ ਭੈਣਾਂ ਸੇਫ ਨਹੀਂ ਹੈਗੀਆਂ। ਬੇਸ਼ੱਕ ਆਪਾਂ ਝਾਰਖੰਡ ਦੀ ਘਟਨਾ ਲਾ ਲਈਏ ਜਾਂ ਮਨੀਪੁਰ ਦੀ ਘਟਨਾ ਲਾ ਲਈਏ ਤੇ ਜਾਂ ਹੋਰ ਕਿਤੇ ਵੀ ਝਾਤੀ ਮਾਰ ਲਈਏ, ਹੈ ਕੀ ਆ? ਅਖਬਾਰਾਂ ਦੇ ਵਿੱਚ ਝੂਠ, ਟੀਵੀ ਤੇ ਝੂਠ, ਹਰ ਇੱਕ ਥਾਂ ਤੇ ਝੂਠ ਵਿਖਾਇਆ ਜਾ ਰਿਹਾ ਵਾ, ਝੂਠ ਗੰਢਿਆ ਜਾ ਰਿਹਾ ਵਾ। ਕੀ ਕਰ ਲੈਣਗੇ ਇਹ ਹਿੰਦੁਸਤਾਨ ਬਣਾ ਕੇ? ਮੈਂ ਨਹੀਂ ਚਾਹੁੰਦੀ ਵੀ ਇਹੋ ਜਿਹਾ ਹਿੰਦੁਸਤਾਨ ਕਦੀ ਵੀ ਹੋਂਦ ਵਿੱਚ ਆਵੇ। ਇਹ ਆਪਣਾ ਜੋ ਵੀ ਆਪਣਾ ਹਿੰਦੁਤਵ ਸਾਡੇ ਉੱਤੇ ਥੋਪਣਾ ਚਾਹੁੰਦੇ ਆ, ਅਸੀਂ ਕਦੀ ਵੀ ਕਿਤੇ ਵੀ ਸਾਰੇ ਭਾਰਤ ਵਿੱਚ ਹਿੰਦੁਤਵ ਲਾਗੂ ਨਹੀਂ ਹੋਣ ਦੇਵਾਂਗੇ। ਇਹ ਚੈਲੰਜ ਹੈ ਸਾਡਾ ਮੋਦੀ ਨੂੰ।
ਸ਼ੁਭਕਰਨ ਵਰਗੇ ਸ਼ਹੀਦ ਹੋ ਗਏ, ਕਈ ਨੌਜਵਾਨ ਜਿਹੜੇ ਨੇ ਫੱਟੜ ਹੋਏ ਨੇ, ਜ਼ਖਮੀ ਹੋਏ ਨੇ, ਬਜ਼ੁਰਗ ਫੱਟੜ ਹੋਏ ਨੇ। ਕੀ ਲੱਗਦਾ ਕਿ ਕੋਈ ਅਸਰ ਹੋਇਆ ਇਸ ਦਾ ਕੇਂਦਰ ਸਰਕਾਰ ਨੂੰ, ਮੋਦੀ ਸਰਕਾਰ ਨੂੰ?
ਨਹੀਂ ਜੀ, ਕੇਂਦਰ ਸਰਕਾਰ ਤੇ ਕੀ ਅਸਰ ਹੋਣਾ ਵਾ? ਸਾਰਾ ਕੁਝ ਤੇ ਕੇਂਦਰ ਸਰਕਾਰ ਦੇ ਇਸ਼ਾਰੇ ਤੇ ਹੋਣ ਡਿਆ ਵਾ। ਕੇਂਦਰ ਸਰਕਾਰ ਨੱਚਦੀ ਆ ਆਰਐਸਐਸ ਵਾਲਿਆਂ ਤੇ, ਤੇ ਇਹ ਸਾਰਾ ਪ੍ਰਾਈਵੇਟ ਗੁੰਡੇ ਹਾਇਰ ਕੀਤੇ ਗਏ ਆ, ਸ਼ੂਟਰ ਹਾਇਰ ਕੀਤੇ ਗਏ ਆ। ਇਹ ਜਿਹੜੀਆਂ ਗੋਲੀਆਂ ਚੱਲਦੀਆਂ ਪਈਆਂ ਵਾ, ਸਰਕਾਰੀ ਨਹੀਂ ਆ। ਹਾਂਜੀ, ਤੇ ਸਾਡੇ ਤੇ ਕੋਈ ਫਰਕ ਨਹੀਂ ਪੈਂਦਾ। ਸਾਡਾ ਤੇ ਜਿਹੜਾ ਧਰਮ ਆ, ਉਹ ਕੁਰਬਾਨੀਆਂ ਤੋਂ ਸ਼ੁਰੂ ਹੁੰਦਾ ਵਾ। ਸਾਨੂੰ ਸਾਡੇ ਗੁਰਾਂ ਨੇ ਕੁਰਬਾਨੀਆਂ ਕਰਨੀਆਂ ਸਿਖਾਈਆਂ ਵਾ, ਤੇ ਇਹ ਵੀ ਇੱਕ ਕੁਰਬਾਨੀ ਆ। ਇਹ ਇੱਕ ਕਹਿ ਲਓ ਵੀ ਨੀਂਹ ਦੇ ਵਿੱਚ ਇੱਕ ਮਜ਼ਬੂਤ ਇੱਟ ਲੱਗੀ ਆ ਸ਼ੁਭਕਰਨ ਦੇ ਨਾਂ ਦੀ, ਤੇ ਇਹ ਵਿਅਰਥਾ ਨਹੀਂ ਜਾਣ ਦੇਵਾਂਗੇ।
ਹਰੇਕ ਦਾ ਇੱਕ ਡੈਮੋਕ੍ਰੈਟਿਕ ਰਾਈਟ ਹੁੰਦਾ ਹੈ, ਤੁਹਾਡਾ ਵੀ ਡੈਮੋਕ੍ਰੈਟਿਕ ਰਾਈਟ ਹੈ, ਕਿਸਾਨਾਂ ਦਾ ਵੀ ਰਾਈਟ ਹੈ, ਆਪਣੇ ਹੱਕਾਂ ਲਈ ਪ੍ਰਦਰਸ਼ਨ ਕਰ ਸਕਦੇ ਆ। ਪਰ ਕੀ ਲੱਗਦਾ ਕਿ ਪ੍ਰਦਰਸ਼ਨ ਕਰਨ ਤੋਂ ਹੀ ਰੋਕ ਦਿੱਤਾ ਜਾਂਦਾ ਹੈ, ਦਿੱਲੀ ਜਾਣ ਤੋਂ ਹੀ ਰੋਕ ਦਿੱਤਾ ਜਾਂਦਾ?
ਵੇ ਕਹਾਣ ਬਿਲਕੁਲ।
ਇਹ ਵੇਖੋ ਜੀ, ਲੋਕਤੰਤਰ ਦਾ ਕਹਾਣ ਆ। ਜੇ ਸਾਡਾ ਰਾਈਟ ਬਣਦਾ ਆ, ਜੋ ਕਿ ਸਰਕਾਰਾਂ ਨੂੰ ਪਤਾ ਆ ਕਿ ਸਾਡੇ ਸੰਵਿਧਾਨ ਵਿੱਚ ਲਿਖਿਆ ਸਾਡਾ ਰਾਈਟ ਬਣਦਾ ਆ ਕਿ ਅਸੀਂ ਇਹਦਾ ਆਪਣਾ ਜਿਹੜੇ ਆ ਧਰਨੇ ਮੁਜ਼ਾਹਰੇ ਕਰ ਸਕਦੇ ਆ, ਫਿਰ ਵੀ ਸਰਕਾਰ ਨੇ ਸਾਡੇ ਤੇ ਇੰਨੀਆਂ ਵੱਡੀਆਂ ਰੋਕਾਂ ਲਾਈਆਂ। ਸਾਡੇ ਹੀ ਹੀਰੇ ਵਰਗੇ ਪੁੱਤ ਜਿਹੜੇ ਖੋਹ ਲਏ ਆ, ਗੋਲੀਆਂ ਦੀਆਂ ਜਿਹੜੀਆਂ ਵਛਾੜਾਂ ਕਰਕੇ ਜਿਹੜੇ ਆ ਸਾਡੇ ਬੱਚੇ ਸ਼ਹੀਦ ਕੀਤੇ ਗਏ ਆ। ਪਿਛਲੇ ਅੰਦੋਲਨ ਦੇ ਵਿੱਚ ਅਸੀਂ ਆਪਣੇ ਬਹੁਤ ਬੱਚੇ ਸ਼ਹੀਦ ਕੀਤੇ ਸੀ, ਜਿਵੇਂ ਕਿ ਦੀਪ ਸਿੱਧੂ ਵਰਗੇ ਸਾਡੇ ਤੋਂ ਹੀਰੇ ਖੋਹੇ ਗਏ ਸੀ। ਉਸ ਤੋਂ ਬਾਅਦ ਕੀ ਆਪਣੇ ਸਾਡੇ ਸਭ ਤੋਂ ਵੱਡੇ ਚਮਕਦੇ ਸਟਾਰ ਹੀ ਸਾਡੇ ਜਿਹੜੇ ਮੂਸਾ ਸਿੱਧੂ ਸੀ ਜੀ, ਉਹਨਾਂ ਨੂੰ ਖੋਹਿਆ ਗਿਆ। ਇਸ ਤਰ੍ਹਾਂ ਸਾਡੇ ਅਨੇਕਾਂ ਬੱਚੇ ਜਿਹੜੇ ਆ ਉਹ ਖੋਹੇ ਗਏ ਆ। ਅਸੀਂ ਤੇ ਇਹ ਕਹਿਣਾ ਚਾਹੁੰਦੇ ਕਿ ਪਿਛਲੇ ਅੰਦੋਲਨ ਵਿੱਚ ਵੀ ਅਸੀਂ ਆਪਣੀਆਂ ਪੈੜਾਂ ਛੱਡੀਆਂ ਸੀ, ਇਹ ਅੰਦੋਲਨ ਵਿੱਚ ਵੀ ਆਪਣੀਆਂ ਪੈੜਾਂ ਛੱਡਾਂਗੇ। ਬਾਕੀ ਸਿਰ ਦੇ ਕੇ ਸਰਦਾਰੀਆਂ ਲੈਣੀਆਂ ਪੈਂਦੀਆਂ, ਇਹ ਲਹੂ ਭਿੱਜਿਆ ਇਤਿਹਾਸ ਹੈ, ਇਹ ਲਹੂ ਨਾਲ ਲਿਖਿਆ ਜਾਂਦਾ। ਕੁਰਬਾਨੀਆਂ ਦੇਣੀਆਂ ਪੈਂਦੀਆਂ, ਪਿੱਛੋਂ ਸੰਘਰਸ਼ਾਂ ਤੋਂ ਲੈ ਕੇ ਜਿਹੜਾ ਇਹ ਸਿੱਖ ਇਤਿਹਾਸ ਨੂੰ ਕੁਰਬਾਨੀਆਂ ਦੇਣੀਆਂ ਪਈਆਂ ਜੀ।
ਸੋ ਬਿਲਕੁਲ ਗੱਲਬਾਤ ਕਰ ਲੈਂਦੇ ਹਾਂ ਕੁਝ ਹੋਰ ਬੀਬੀਆਂ ਵੀ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਜਿੱਥੇ ਵੀ ਨਿਗਾਹ ਜਾਂਦੀ ਹੈ ਤੁਹਾਨੂੰ ਮਹਿਲਾਵਾਂ ਨਜ਼ਰ ਆਉਣਗੀਆਂ, ਕਿਉਂਕਿ ਅੱਜ ਮਹਿਲਾ ਦਿਵਸ ਮਨਾਇਆ ਜਾ ਰਿਹਾ ਤੇ ਵੱਡੀ ਗਿਣਤੀ ਵਿੱਚ ਮਹਿਲਾਵਾਂ ਸ਼ੰਭੂ ਬਾਰਡਰ ਪਹੁੰਚੀਆਂ ਨੇ। ਤੇ ਦੂਜੇ ਪਾਸੇ ਤੁਹਾਨੂੰ ਹਰਿਆਣਾ ਦਿਖਾ ਦਿੰਨੇ ਆ, ਹਰਿਆਣਾ ਫੋਰਸ ਦਿਖਾ ਦਿੰਨੇ ਆ, ਹਰਿਆਣਾ ਦਾ ਪ੍ਰਸ਼ਾਸਨ ਤੁਸੀਂ ਦੇਖ ਸਕਦੇ ਹੋ ਬੈਰੀਗੇਟ ਲੱਗੇ ਹੋਏ ਨੇ ਤੇ ਦੂਸਰੇ ਪਾਸੇ ਹਰਿਆਣੇ ਦਾ ਪ੍ਰਸ਼ਾਸਨ ਹੈ। ਤੇ Punjab ਦੀ ਗੱਲ ਕੀਤੀ ਜਾਵੇ ਤਾਂ ਇੱਕ ਪਾਈਪ ਦੇ ਨਾਲ ਰਾਹ ਰੋਕਿਆ ਹੋਇਆ, ਹਾਲਾਂਕਿ ਕਿਸਾਨਾਂ ਵੱਲੋਂ ਹੀ ਇਹ ਰੋਕਿਆ ਗਿਆ ਤੇ ਇਸ ਤੋਂ ਅੱਗੇ ਕਿਸਾਨ ਫਿਲਹਾਲ ਦੀ ਘੜੀ ਨਹੀਂ ਜਾ ਰਹੇ, ਕਿਉਂਕਿ ਜਦੋਂ ਕਾਰਵਾਈ ਹਰਿਆਣਾ ਪ੍ਰਸ਼ਾਸਨ ਵੱਲੋਂ ਕੀਤੀ ਜਾਂਦੀ ਸੀ ਤਾਂ ਜਦੋਂ ਅੱਗੇ ਕਿਸਾਨ ਜਾਂਦੇ ਸੀ ਤਾਂ ਕਾਰਵਾਈ ਕੀਤੀ ਜਾਂਦੀ ਸੀ। ਸੋ ਤਸਵੀਰਾਂ ਇੱਕ ਵਾਰ ਫਿਰ ਤੁਹਾਡੇ ਨਾਲ ਸਾਂਝੀਆਂ ਕਰ ਲੈਂਦੇ ਆ। ਵੱਡੀ ਗਿਣਤੀ ਵਿੱਚ ਤੁਸੀਂ ਦੇਖ ਸਕਦੇ ਹੋ ਜਿਹੜੀ ਮਹਿਲਾਵਾਂ ਨੇ ਉਹ ਪਹੁੰਚੀਆਂ ਹੋਈਆਂ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਨੇ। ਗੱਲਬਾਤ ਵੀ ਕਰ ਲੈਂਦੇ ਆ। ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਮਾਤਾ ਜੀ?
ਚਰਨ ਕੌਰ।
ਪਿੰਡ ਕਿਹੜਾ ਜੀ?
ਖੋਜੀਪੁਰ।
ਅੱਜ ਸ਼ੰਭੂ ਬਾਰਡਰ ਪਹੁੰਚੇ ਹੋ, ਮਹਿਲਾ ਦਿਵਸ ਇੱਥੇ ਮਨਾਇਆ ਜਾ ਰਿਹਾ ਹੈ।
ਹਾਂਜੀ।
ਕੇਂਦਰ ਸਰਕਾਰ ਦੀ ਨੀਤੀ ਨੂੰ ਕਿਵੇਂ ਵੇਖਦੇ ਹੋ?
ਹਾਂਜੀ, ਨੀਤੀ ਹੁਣ ਇਹੋ ਆ ਵੀ ਬੱਚੇ ਘਰ ਚਲ ਜਾਣ, ਬੱਚੇ ਇੱਥੇ ਰੁਲਣ ਡਏ ਆ ਸੜਕਾਂ ਤੇ ਹੈ, ਜਿੱਤ ਕੇ ਜਾਣ।
ਜਿੱਤ ਕੇ ਜਾਣਗੇ,
ਹਾਂਜੀ।
ਤਰੀਕੇ ਨਾਲ ਇੱਥੇ ਨੌਜਵਾਨ ਸ਼ਹੀਦ ਹੋਏ ਨੇ, ਜ਼ਖਮੀ ਹੋਏ ਨੇ, ਤਸ਼ੱਦਦ ਜਿਸ ਤਰੀਕੇ ਨਾਲ ਢਾਇਆ ਗਿਆ, ਉਸ ਸਾਰੇ ਨੂੰ ਕਿਵੇਂ ਵੇਖਦੇ ਹੋ?
MSP guarantee.
ਆਹੋ, ਉਹਨਾਂ ਨੂੰ ਦੇਣ, ਜੋ ਗਰੰਟੀ ਉਹਨਾਂ ਨੂੰ ਮਿਲਦੀ ਉਹਨਾਂ ਨੂੰ ਦੇਣ। ਹਾਂ, ਹਾਂਜੀ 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 ਹਾਂਜੀ।
ਯਾਨੀ ਜਿਹੜੇ ਹੱਕ ਨੇ ਮਿਲਣੇ ਚਾਹੀਦੇ। ਤੁਸੀਂ ਕਿੱਥੋਂ ਆਏ ਹੋ ਜੀ?
ਅਸੀਂ ਵੀ ਖੋਜਕੀਪੁਰ ਤੋਂ ਆਏ ਹਾਂ।
ਗੱਲ ਕਰੋ, ਪੂਰੀ ਗੱਲ ਕਰਿਆ ਕਰੋ।
ਅੱਜ ਮੋਰਚੇ ਤੇ ਪਹੁੰਚੇ ਹੋ, ਸਭ ਤੋਂ ਕਿਸਾਨਾਂ ਦੇ ਹੱਕ 'ਚ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਸਭ?
ਅਸੀਂ ਪਹੁੰਚੇ ਇਸ ਕਰਕੇ ਵੀ ਸਾਡੇ ਹੱਕ ਸਾਨੂੰ ਮਿਲਣ, ਅਸੀਂ ਆਪਣੇ ਹੱਕ ਲੈ ਕੇ ਖੁਸ਼ੀ-ਖੁਸ਼ੀ ਘਰ ਨੂੰ ਜਾਈਏ, ਆਪਣੇ ਆਪਣੇ ਬੱਚਿਆਂ ਵਾਸਤੇ ਕੁਛ ਨਾ ਕੁਛ ਲੈ ਕੇ ਜਾਈਏ ਘਰਾਂ ਨੂੰ।
ਸੋ ਜਿਹੜੀਆਂ ਬੀਬੀਆਂ ਨੇ ਉਹਨਾਂ ਵੱਲੋਂ ਇੱਕੋ ਗੱਲ ਕਹੀ ਜਾ ਰਹੀ ਹੈ ਕਿ ਜਿਹੜੇ ਹੱਕ ਨੇ ਉਹ ਮਿਲਣੇ ਚਾਹੀਦੇ ਨੇ, ਕਿਸਾਨਾਂ ਦੇ ਹੱਕ ਜਿਹੜੇ ਨੇ ਕੇਂਦਰ ਸਰਕਾਰ ਨੂੰ ਦੇਣੇ ਚਾਹੀਦੇ ਨੇ। ਸੋ ਦੇਖ ਸਕਦੇ ਹੋ ਜਿਹੜੀਆਂ ਬੀਬੀਆਂ ਨੇ, ਵੱਡੀ ਗਿਣਤੀ ਵਿੱਚ ਬੀਬੀਆਂ ਇੱਥੇ ਪਹੁੰਚੀਆਂ ਹੋਈਆਂ ਨੇ, ਮਹਿਲਾਵਾਂ ਭੈਣਾਂ ਇੱਥੇ ਪਹੁੰਚੀਆਂ ਨੇ। ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਸ਼ੰਭੂ ਬਾਰਡਰ ਤੋਂ, ਮਹਿਲਾ ਦਿਵਸ ਇੱਥੇ ਮਨਾਇਆ ਜਾ ਰਿਹਾ, ਗੱਲਬਾਤ ਕਰ ਲੈਂਦੇ ਹਾਂ। ਸੋ ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਮਹਿੰਦਰ ਕੌਰ ਜੀ।
ਪਿੰਡ ਕਿਹੜਾ ਹੈ ਜੀ?
ਹਰਚੋਵਾਲ।
ਅੱਜ ਸ਼ੰਭੂ ਬਾਰਡਰ ਪਹੁੰਚੇ ਹੋ ਕਿਸਾਨਾਂ ਦੇ ਹੱਕ ਦੇ ਵਿੱਚ, ਕੀ ਕਹੋਗੇ ਸਭ ਤੋਂ ਪਹਿਲਾਂ?
ਪਰ ਇਹੋ ਕਹਾਂਗੇ ਕਿ ਮੋਦੀ ਸਾਡੀ ਮੰਨਦਾ ਨਹੀਂ ਮੰਗਣ ਡਿਆ। ਅਸੀਂ ਮੋਦੀ ਵਾਸਤੇ ਇਹਦਾ ਸਿਆਪਾ ਪਿੱਟ ਸਿਆਪਾ ਕਰਨ ਆਏ ਆ ਤੇ ਮੋਦੀ ਦਾ ਸਿਆਪਾ ਕਰਕੇ ਜਾਵਾਂਗੇ ਚੰਗੀ ਤਰ੍ਹਾਂ, ਮੰਨੂਗਾ, ਹਰ ਇੱਕ ਤਰ੍ਹਾਂ ਮੰਨੂਗਾ, ਜ਼ਰੂਰ ਮੰਨੂਗਾ। ਅਸੀਂ ਇਹੋ ਹੀ ਸਾਡੀ ਬੇਨਤੀ ਹੈ ਕਿ ਨਿਕਲੇ ਇੱਥੋਂ, ਇਹਨੂੰ ਇਹੋ ਜਿਹੇ ਬੰਦੇ ਨੂੰ ਸਾੜ ਕੇ ਸੁਆਹ ਕਰ ਦੇਣਾ ਚਾਹੀਦਾ, ਫੂਕਣਾ ਚਾਹੀਦਾ। ਕਿਸਾਨਾਂ ਦੀਆਂ ਜਿਹੜੀਆਂ ਜੋ ਸ਼ਰਤਾਂ ਮੰਨਣੀਆਂ ਚਾਹੀਦੀਆਂ, ਨਾ ਮੰਨੇ ਫਿਰ ਪਤਾ ਤੁਹਾਨੂੰ ਪਤਾ ਆਪਣੇ ਬੱਚੇ ਮਨਾਉਣ ਜਾਣਦੇ ਨੂੰ ਮਨਾਉਣਗੇ ਫਿਰ।
ਫਿਰ ਜਾਣਦੇ ਜਿੱਦਾਂ ਮਨਾਈ ਉੱਦਾਂ ਮਨਾਵਾਂਗੇ।
ਮਾਤਾ ਜੀ, ਕੀ ਲੱਗਦਾ ਅਸਰ ਕਿਉਂ ਨਹੀਂ ਹੋ ਰਿਹਾ? 2020 ਚ ਵੀ ਧਰਨਾ ਪ੍ਰਦਰਸ਼ਨ ਕੀਤਾ ਗਿਆ ਸੀ, ਦਿੱਲੀ ਦੀ ਬਰੂਹਾਂ ਤੇ ਕਿਸਾਨ ਬੈਠੇ ਸੀ ਤੇ ਹੁਣ ਫਿਰ ਸ਼ੰਭੂ ਬਾਰਡਰ ਤੇ ਬੈਠੇ ਨੇ। ਕੀ ਲੱਗਦਾ ਕਿਉਂ ਜਿਹੜਾ ਹੈਗਾ ਤਸ਼ੱਦਦ ਢਾਇਆ ਜਾ ਰਿਹਾ ਸੈਂਟਰ ਵੱਲੋਂ?
ਇਹ ਜੀ ਪੈਸੇ ਦਾ ਪੁੱਤ ਇਹ ਬਣਿਆ ਜਿਹੜਾ ਇਹਨੇ ਬਾਂਦਰ ਨੂੰ, ਇਹਨੂੰ ਅਕਲ ਨਹੀਂ ਹਜੇ ਕਿਤਾ ਪੂਛਣੀਆਂ ਮਾਰਦਾ ਫਿਰਦਾ ਜੇ। ਮਾਰ ਲੈਂਦਾ ਬਾਂਦਰ ਨੂੰ, ਪੂਛਣੀਆਂ ਕਿੰਨੀਆਂ ਕੁ ਮਾਰਦਾ ਵਾ? ਆਖਰੀ ਕਰੀ ਤਾਂ ਕੇ ਬਹੂਗਾ ਹੀ ਨਾ। ਵੈਸੇ ਇਹ ਜਨਤਾ ਸਾਡੀ ਜਿਹੜੀ ਨਾ ਵੀ ਭੜਕੀ ਬੜੀ ਬੜੇ, ਭੜਕਾਉਣਾ ਠੀਕ ਨਹੀਂ ਆ ਇਹਨੂੰ। ਇਹ ਜਿਹੜਾ ਜਿਹੜਾ ਲੱਥਾ ਵਾ ਇਹਨੂੰ ਲਾਉਣਾ, ਇੰਦਰਾ ਗਾਂਧੀ ਨਹੀਂ ਰਹਿਣ ਦਿੱਤੀ, ਇਹ ਕਿਹੜੇ ਕਿਹੜੇ ਪਾਸ ਕਵਾਏ? ਇਹ ਤਾਂ ਗੱਲ ਹੀ ਕੁਛ ਨਹੀਂ ਕੀ ਇਹ ਪਾਸ ਕਵਾਏ ਕਿ ਨਹੀਂ। ਹਾਂਜੀ।
ਮਾਤਾ ਜੀ, ਤੁਸੀਂ ਕਿੱਥੋਂ ਆਏ ਹੋ ਜੀ?
ਅਸੀਂ ਗੁਰਦਾਸਪੁਰ ਤੋਂ, ਹਰਚੋਵਾਲੋਂ।
ਅੱਛਾ, ਗੁਰਦਾਸਪੁਰ ਤੋਂ ਆਏ ਹੋ, ਕਿਸਾਨਾਂ ਦੇ ਹੱਕ 'ਚ ਆਏ ਹੋ ਅੱਜ।
ਜੇ ਆਪਾਂ ਆਪਣੇ ਹੱਕ ਲੈਣ ਵਾਸਤੇ ਆਏ ਆ, ਆਪਣੇ ਬੱਚੇ ਵਾਰੇ, ਪਿਓ ਵਾਰੇ, ਪਿਤਾ ਵਾਰੇ, ਅਜੇ ਵੀ ਹੱਕ ਕੰਜਰ ਨਹੀਂ ਦੇਣ ਡਿਆ। ਕੀ ਚਾਹੀਦਾ ਹੁਣ? ਜੁੱਤੀਆਂ ਚਾਹੀਦੀਆਂ ਇਹਨੂੰ, ਜੁੱਤੀਆਂ ਮਾਰਨ ਆਏ ਇਹਨੂੰ ਅਸੀਂ, ਇਹਦੇ ਮਕਾਨ ਕਰਨ ਆਏ ਅੰਤਰੇ ਦੀ ਹੱਕ ਲੈ ਕੇ ਜਾਵਾਂਗੇ।
ਤੁਸੀਂ ਮਾਤਾ ਜੀ?
ਅਸੀਂ ਗੁਰਦਾਸਪੁਰ ਜ਼ਿਲ੍ਹੇ ਚੋਂ ਆਏ, ਹਰਚੋਵਾਲੋਂ।
ਅੱਛਾ, ਇਕੱਠੇ ਆਏ ਹੋ ਸਾਰੇ। ਤੇ ਕੀ ਕਹੋਗੇ, ਅੱਜ ਸ਼ੰਭੂ ਬਾਰਡਰ ਪਹੁੰਚੇ ਹੋ ਤੁਸੀਂ?
ਅਸੀਂ ਇੱਥੇ ਮੋਦੀ ਦੇ ਖਿਲਾਫ ਆਏ ਆ। ਅਸੀਂ ਆਪਣਾ ਹੱਕ ਮੰਗਣ ਆਏ ਆ। ਅਸੀਂ ਸਾਡੇ ਵੀਰਾਂ ਦਾ, ਸਾਡੇ ਕਿਸਾਨ ਵੀਰਾਂ ਦਾ ਸਾਨੂੰ ਹੱਕ ਆਣਾ ਚਾਹੀਦਾ ਵਾ। ਇਹ ਵੀ ਅਸੀਂ ਆਪਣੇ ਬੱਚਿਆਂ ਬਾਰੇ, ਆਪਣੇ ਵੀਰਾਂ ਬਾਰੇ ਆਏ ਅਸੀਂ।
ਅਸੀਂ ਵੀ ਉੱਥੋਂ ਹੀ ਆਏ, ਹਰਚੋਵਾਲ ਤੋਂ। ਹਾਂਜੀ, ਅਸੀਂ ਆਏ ਤਾਂ ਹੀ ਆਪਣਾ ਹੱਕ ਲੈਣ ਵਾਸਤੇ ਆਏ ਆ। ਇਹ ਸਾਡੇ ਬੱਚਿਆਂ ਦੇ ਲਹੂ ਪੀਣ ਡਿਆ ਵਾ। ਗਾੜੀ ਸਾਡੀਆਂ ਜਾਇਦਾਦਾਂ ਮਰ ਮਰ ਕੇ ਨੰਗੇ ਪੈਰਾਂ ਤੋਂ ਰਹਿ ਰਹਿ ਕੇ ਅਸੀਂ ਬਣਾਈਆਂ ਵਾ, ਸਾਡੀਆਂ ਖੋਹ ਰਿਆ ਵਾ। ਬੱਚੇ ਸਾਡੇ ਇਹਨਾਂ ਨੂੰ ਕੋਈ ਨੌਕਰੀ ਨਹੀਂ ਦੇਣ ਡਿਆ। ਇੱਕ ਫੌਜ ਦੀ ਨੌਕਰੀ ਉਹ ਇਹਨੇ 4 ਸਾਲ ਹੀ ਕਰਤੀ। ਦੋ ਬੱਚੇ ਸਾਡੇ ਉੱਥੇ ਸ਼ਹੀਦ ਹੋ ਗਏ, ਦੋ ਬੱਚੇ ਸਾਡੇ ਸ਼ਹੀਦ ਹੋ ਗਏ, ਉਹਨਾਂ ਦਾ ਇਹਨੇ ਕੋਈ ਮੁੱਲ ਨਹੀਂ ਪਾਇਆ। ਹੈ ਇਹ ਕੋਈ ਬੰਦਾ ਵਾ? ਆਪੇ ਅਸੀਂ ਵੋਟਾਂ ਪਾ ਪਾ ਇਹਨੂੰ ਬਣਾ ਲਿਆ, ਗਲਤੀਆਂ ਤਾਂ ਸਾਡੀਆਂ ਵਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਸੋ ਬਿਲਕੁਲ ਜਿਹੜੀਆਂ ਬੀਬੀਆਂ ਇੱਥੇ ਪਹੁੰਚੀਆਂ ਨੇ, ਇੱਕੋ ਗੱਲ ਕਹੀ ਜਾ ਰਹੀ ਹੈ ਕਿ ਜਿਹੜੇ ਹੱਕ ਕੇਂਦਰ ਸਰਕਾਰ ਵੱਲੋਂ ਨਹੀਂ ਦਿੱਤੇ ਗਏ ਉਸ ਹੱਕ ਨੂੰ ਲੈ ਕੇ ਛੱਡਣਗੇ ਕਿਸਾਨ। ਕਿਸਾਨਾਂ ਦੇ ਹੱਕ ਦੇ ਵਿੱਚ ਅੱਜ ਵੱਡੀ ਗਿਣਤੀ ਵਿੱਚ ਬੀਬੀਆਂ ਪਹੁੰਚੀਆਂ ਨੇ। ਮਹਿਲਾ ਦਿਵਸ ਇੱਥੇ ਮਨਾਇਆ ਜਾ ਰਿਹਾ ਤੇ ਵੱਡੀ ਗਿਣਤੀ ਵਿੱਚ ਪੂਰੇ Punjab ਤੋਂ ਮਹਿਲਾਵਾਂ ਇੱਥੇ ਪਹੁੰਚੀਆਂ ਨੇ ਤੇ ਇੱਕੋ ਗੱਲ ਜਿਹੜੀ ਹੈ ਬੀਬੀਆਂ ਵੱਲੋਂ ਕਹੀ ਜਾ ਰਹੀ ਹੈ ਕਿ ਅਸੀਂ ਕਿਸਾਨਾਂ ਦੇ ਨਾਲ ਆ। ਜਦੋਂ ਤੱਕ ਕਿਸਾਨਾਂ ਨੂੰ ਹੱਕ ਨਹੀਂ ਮਿਲ ਜਾਂਦੇ, ਕੇਂਦਰ ਸਰਕਾਰ ਉਹਨਾਂ ਦੀਆਂ ਬਣਦੀਆਂ ਮੰਗਾਂ ਪੂਰੀਆਂ ਨਹੀਂ ਕਰਦੀ, ਉਦੋਂ ਤੱਕ ਜਿਹੜੀ ਬੀਬੀਆਂ ਨੇ ਉਹ ਵੀ ਕਿਸਾਨਾਂ ਦੇ ਨਾਲ ਡਟੀਆਂ ਰਹਿਣਗੀਆਂ ਤੇ ਇਹ ਜਿਹੜਾ ਮੋਰਚਾ ਹੈਗਾ ਉਸੇ ਤਰੀਕੇ ਦੇ ਨਾਲ ਜਾਰੀ ਰਹੇਗਾ। ਕੈਮਰਾ ਪਰਸਨ ਡਿੰਪਲ ਦੇ ਨਾਲ ਅਮਨਦੀਪ ਸਿੰਘ, Ajit WebTV, ਸ਼ੰਭੂ।